ਸਾਰਾ ਜਗਤ ਮਹਾਰਾਜ ਜੀ ਹੋਰਾਂ ਦਾ ਪ੍ਰਕਾਸ਼ ਦਿਵਸ ਨਵੰਬਰ ਨੂੰ ਮਨਾ ਰਿਹਾ ਹੈ। ਸਮੁੱਚੀ ਮਾਨਵਤਾ ਲਈ ਭਲਾ ਇਸ ਤੋਂ ਵੱਡਾ ਕਿਹੜਾ ਤਿਉਹਾਰ ਹੋ ਸਕਦਾ ਹੈ? ਸੋ ਆਓ ਇਸ ਮਹਾ ਉਤਸਵ ਨੂੰ ਬਹੁਤ ਖੁਸ਼ੀਆਂ ਤੇ ਰੌਸ਼ਨੀਆਂ ਨਾਲ ਮਨਾਈਏ। ਆਪਣੇ ਘਰਾਂ ਵਿੱਚ ਦੀਪਮਾਲਾ ਕਰੀਏ, ਏਡੇ ਵੱਡੇ ਦਿਨ ਦੇ ਸ਼ਗਨ ਮਨਾਈਏ। ਅੱਜ ਤੋਂ ਹੀ ਆਪਣੇ ਘਰਾਂ ਦੇ ਬਨੇਰਿਆਂ ਤੇ ਰੌਸ਼ਨੀਆਂ ਦੇ ਸਿਹਰੇ ਬੰਨ੍ਹੀਏ, ਰੌਸ਼ਨੀਆਂ ਵੰਡੀਏ, ਰੌਸ਼ਨੀਆਂ ਹੰਢਾਈਏ। ਸਮੁੱਚੀ ਮਾਨਵਤਾ ਨਾਲ ਆਪਣੀ ਇਹ ਖੁਸ਼ੀ ਸਾਂਝੀ ਕਰੀਏ। ਆਪਣਾ ਮੁਹੱਬਤੀ ਕਲਾਵਾ ਹੋਰ ਵੱਡਾ ਕਰੀਏ। ਦੂਜਿਆਂ ਨੂੰ ਮਹਾਰਾਜ ਜੀ ਦਾ ਪ੍ਰੇਮ ਭਰਿਆ ਤੇ ਚਾਨਣਮਈ ਸੰਦੇਸ਼ ਵਰਤਾਈਏ। ਆਓ ਸਾਰੀਆਂ ਵਲਗਣਾਂ ਮਿਟਾ ਦਈਏ, ਮਜ਼ਹਬਾਂ ਦੀਆਂ ਕੰਧਾਂ ਢਾਹ ਦਈਏ, ਇੱਕ ਦੂਜੇ ਨੂੰ ਗਲਵੱਕੜੀਆਂ ਪਾਈਏ, ਦਿਲਾਂ ਚੋਂ ਨਫ਼ਰਤਾਂ ਬਾਹਰ ਸੁੱਟੀਏ, ਸਾਰੇ ਸੰਸਾਰ ਨੂੰ ਦੱਸ ਦਈਏ ਕਿ ਸਮੁੱਚੀ ਮਾਨਵਤਾ ਦੇ ਰਹਿਬਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਹਨ।
ਬਲਿਓ ਚਰਾਗ ਅੰਧਿਆਰ ਮੈਂ।